ਅੱਜ ਸਵੇਰ ਚੜ੍ਹਦਿਆਂ ਸਾਰ ਹੀ ਫਰੀਦਕੋਟ ਵਿੱਚ ਵਾਪਰਿਆ ਭਿਆਨਕ ਬੱਸ ਹਾਦਸਾ। ਜਿਹੜੀ ਬੱਸ ਫਰੀਦਕੋਟ ਤੋਂ ਜਾ ਰਹੀ ਸੀ, ਜਦੋਂ ਸ਼ਾਹੀ ਹਵੇਲੀ ਕੋਲ ਪਹੁੰਚਦੀ ਏ ਤੇ ਸੇਮ ਨਾਲੇ ਵਿੱਚ ਡਿੱਗ ਪੈਂਦੀ ਏ। ਕਹਿੰਦੇ ਕਿ ਬੱਸ ਬਹੁਤ ਤੇਜ਼ ਚਲਾਈ ਜਾ ਰਹੀ ਸੀ ਤੇ ਅੱਗੋਂ ਇੱਕਦਮ ਟਰੱਕ ਨੇ ਆ ਕੇ ਟੱਕਰ ਮਾਰੀ। ਹੁਣ ਉੱਥੇ ਮੌਕੇ ਤੇ ਜੋ ਹਾਲਾਤ ਨੇ, ਉਸ ਵਿੱਚ ਦੱਸਿਆ ਜਾ ਰਿਹਾ ਕਿ 35 ਤੋਂ 40 ਜ਼ਖਮੀ ਹੋ ਗਏ ਨੇ ਤੇ ਕਈ ਮੌਤਾਂ ਦੀ ਪੁਸ਼ਟੀ, 8 ਮੌਤਾਂ ਦੀ ਪੁਸ਼ਟੀ ਤਾਂ ਕਰ ਦਿੱਤੀ ਹੈ ਡੀਸੀ ਨੇ ਫਰੀਦਕੋਟ ਨੇ, ਪਰ ਕਹਿੰਦੇ ਕਈ ਮੌਤਾਂ ਹੋਰ ਵੀ ਹਾਲੇ ਖਦਸ਼ਾ ਜਤਾਇਆ ਜਾ ਰਿਹਾ। ਇੱਕ ਬੱਚਾ ਵੀ ਹਾਲੇ ਉੱਥੇ ਲਾਪਤਾ ਏ, ਪਰ ਪਿੰਡ ਵਾਲੇ ਰੈਸਕਿਊ ਕਰ ਰਹੇ ਨੇ ਤੇ ਤੁਸੀਂ ਮੌਕੇ ਦੀਆਂ ਤਸਵੀਰਾਂ ਵੇਖ ਸਕਦੇ ਹੋ ਸਕਰੀਨ ਤੇ, ਜਿਸ ਹਾਲਾਤ ਵਿੱਚ ਡਰਾਈਵਰ ਨੇ ਜਦੋਂ ਗੱਡੀ ਚਲਾਈ ਤਾਂ ਕਹਿੰਦੇ ਬਹੁਤ ਹੀ ਤੇਜ਼ ਸੀ, ਜਿਹੜੀ ਬੇਕਾਬੂ ਹੋ ਕੇ ਜਾ ਕੇ ਸੇਮ ਨਾਲੇ ਵਿੱਚ ਡਿੱਗ ਪਈ। ਸੇਮ ਨਾਲਾ ਬੜਾ ਮਸ਼ਹੂਰ ਮੰਨਿਆ ਵੀ ਜਾਂਦਾ ਹੈ ਤੇ ਜਿਹੜਾ ਡਰਾਈਵਰ, ਇੱਕ ਸੋਚਣ ਵਾਲੀ ਗੱਲ ਹੈ, ਉੱਥੋਂ ਲੰਘਦਾ ਏ ਡੇਲੀ, ਉਸ ਨੂੰ ਇੰਨਾ ਤਾਂ ਪਤਾ ਹੋਣਾ ਚਾਹੀਦਾ ਕਿ ਉੱਥੇ ਇੱਕ ਨਾਲਾ ਵੀ ਹੈਗਾ, ਪਰ ਉਸਨੇ ਉੱਥੇ ਲਾਗੇ ਆ ਕੇ ਵੀ ਪਰਵਾਹ ਨਹੀਂ ਕੀਤੀ ਤੇ ਗੱਡੀ ਆਪਣੀ ਉਸੇ ਤਰ੍ਹਾਂ ਹੀ, ਜਿੱਦਾਂ ਅੱਗੇ ਜਾ ਕੇ ਇਹਨਾਂ ਨੇ ਟਾਈਮ ਚੱਕਣਾ ਹੁੰਦਾ, ਉਸੇ ਤਰ੍ਹਾਂ ਹੀ ਦੱਬੀ ਰੱਖੀ ਤੇ ਅੱਗੋਂ ਠੀਕ ਉਸੇ ਟਾਈਮ ਤੇ ਇੱਕ ਟਰੱਕ ਡਰਾਈਵਰ ਨੇ ਆ ਕੇ ਟੱਕਰ ਮਾਰੀ, ਜਿਸ ਨਾਲ ਮੌਕੇ ਤੇ 8 ਮੌਤਾਂ ਹੋ ਗਈਆਂ, 35 ਤੋਂ 40 ਜ਼ਖਮੀ ਹੋ ਗਏ ਤੇ ਕਹਿੰਦੇ ਨੇ ਕਿ ਇੱਕ ਬੱਚਾ ਜਿਹੜਾ ਕਿ ਲਾਪਤਾ ਹੈ ਤੇ ਕਈ ਮੌਤਾਂ ਹੋਰ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਖਬਰ ਫਰੀਦਕੋਟ ਤੋਂ ਹੈ। ਅੱਗੇ ਵੀ ਇੱਕ ਜਲਾਲਾਬਾਦ ਤੋਂ ਜਿਹੜੀ ਬੱਸ ਜਦੋਂ ਬਠਿੰਡੇ ਜਾ ਰਹੀ ਸੀ ਤੇ ਇਸੇ ਤਰ੍ਹਾਂ ਹੀ ਇੱਕ ਬੱਸ ਜਿਹੜੀ ਬਰਨਾਲੇ ਵੀ ਇੱਦਾਂ ਹੀ ਸਕੂਲ ਵੈਨ ਦਾ ਪਿਛਲੇ ਮਹੀਨੇ ਹੀ ਐਕਸੀਡੈਂਟ ਹੋਇਆ ਸੀ, ਉਦੋਂ ਵੀ ਬੜੀਆਂ ਮੌਤਾਂ ਹੋਈਆਂ ਸਨ। ਪਿਛਲੇ ਦਿਨੀਂ ਇੱਕ ਭਗਦੜ ਦੇ ਵਿੱਚ ਕੁੰਭ ਦੀ ਉਹ ਦਿੱਲੀ ਵੀ ਮੌਤਾਂ ਹੋਈਆਂ ਨੇ, ਪਰ ਲੋਕਾਂ ਨੂੰ ਹਾਲੇ ਵੀ ਸਮਝ ਕਿਉਂ ਨਹੀਂ ਆ ਰਹੀ? ਲਗਾਤਾਰ ਜੋ ਹੈ ਜ਼ਖਮੀਆਂ ਦੀ ਤਾਦਾਦ ਵਧਦੀ ਜਾ ਰਹੀ ਹੈ ਤੇ ਪਰ ਜਿਹੜੇ ਪਿੰਡ ਵਾਲੇ ਆ ਉਹ ਪੂਰੀ ਤਰ੍ਹਾਂ ਸਾਥ ਦੇ ਰਹੇ ਨੇ। ਪਿੰਡ ਵਾਲਿਆਂ ਨੇ ਆ ਕੇ ਉੱਥੇ ਦਬਾ ਦਬ ਸਵਾਰੀਆਂ ਨੂੰ ਕੱਢਿਆ ਹੈ ਤੇ ਜਿੰਨੇ ਵੀ ਉਹਨਾਂ ਨੇ ਰੈਸਕਿਊ ਕੀਤਾ ਹੈ ਤੇ ਹੁਣ ਇੱਕ ਬੱਚੇ ਦੀ ਭਾਲ ਹੋ ਰਹੀ ਹੈ, ਪਰ ਉਹ ਬੱਚਾ ਹਾਲੇ ਕਹਿੰਦੇ ਨੇ ਕਿ ਲਾਪਤਾ ਹੈ ਤੇ ਹੋਰ ਵੀ ਮੌਤਾਂ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ।
ਫਿਰ ਅਸੀਂ ਇਮੀਡੀਏਟਲੀ ਇੱਕ ਇਵੈਕੂਏਸ਼ਨ ਪ੍ਰੋਸੈਸ ਸਟਾਰਟ ਕੀਤਾ ਹੈ। Everyone is here. ਤਾਂ we have been able to save 30 lives, ਜਿਨ੍ਹਾਂ ਨੂੰ ਅਸੀਂ ਇਮੀਡੀਏਟਲੀ ਹਸਪੀਟਲ ਰਸ਼ ਕੀਤਾ ਹੈ ਔਰ ਨੰਬਰ ਆਫ ਕੈਜੂਅਲਟੀਜ਼ ਹਲੇ ਯੈਟ ਟੂ ਬੀ ਅਸਰਟਨਡ ਹੈ।
ਪਰ ਦੇਖਣਾ ਇਹ ਹੋਏਗਾ ਕਿ ਪੰਜਾਬ ਸਰਕਾਰ ਇਹਨਾਂ ਤੇ ਕੀ ਐਕਸ਼ਨ ਲੈਂਦੀ ਹੈ। ਆਖਰ ਬੱਸਾਂ ਵਾਲੇ ਇੰਨੀਆਂ ਬੱਸਾਂ ਤੇਜ਼ ਕਿਉਂ ਚਲਾਉਂਦੇ ਨੇ, ਜਦ ਕਿ ਉਹਨਾਂ ਨੂੰ ਪਤਾ ਹੈ ਕਿ 52 ਸੀਟਰ ਗੱਡੀ ਹੁੰਦੀ ਜਿਹੜੀ, ਉਸ ਵਿੱਚ ਇਹਨਾਂ ਨੇ
ਉਹ ਜਿੱਦਾਂ ਵੀ ਸਾਡੇ ਕੋਲ ਇਨਫੋਰਮੇਸ਼ਨ ਆਏਗੀ, ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਵਰੀ ਮਚ। ਤਾਂ ਬਿਲਕੁਲ ਐਸਐਸਪੀ ਫਰੀਦਕੋਟ ਸਾਡੇ ਨਾਲ ਮੌਜੂਦ ਸੀਗੇ।
70 ਤੋਂ 80 ਬੰਦੇ ਲੱਦੇ ਹੁੰਦੇ ਨੇ ਤੇ ਉਹ 70 80 ਬੰਦਿਆਂ ਦੀ ਜਾਨ ਜਿਹੜੀ ਹੁੰਦੀ ਹੈ ਉਸ ਡਰਾਈਵਰ ਦੇ ਹਵਾਲੇ ਕੀਤੀ ਹੁੰਦੀ ਸਵਾਰੀਆਂ ਨੇ, ਪਰ ਫਿਰ ਵੀ ਡਰਾਈਵਰ ਨੂੰ ਇੰਨੀ ਅਕਲ ਨਹੀਂ ਹੁੰਦੀ ਕਿ ਮੈਂ ਬੱਸ ਕਿਉਂ ਤੇਜ਼ ਚਲਾ ਰਿਹਾ।
ਤਾਂ ਗੱਲਬਾਤ ਕੀਤੀ ਜਾਵੇ ਤਾਂ ਇਸ ਹਾਦਸੇ ਦੀ, ਤਾਂ ਕਾਫੀ ਵੱਡਾ ਹਾਦਸਾ ਜਿਹੜਾ ਸਵੇਰ ਸਵੇਰੇ ਇਹ ਹਾਦਸਾ ਵਾਪਰਿਆ। ਇਸ ਹਾਦਸੇ ਵਿੱਚ ਕਈ ਲੋਕ ਜਿਹੜੇ ਜ਼ਖਮੀ ਹੋ ਗਏ ਨੇ। ਜੋ ਫਰੀਦਕੋਟ ਦੀ ਸ਼ਾਹੀ ਹਵੇਲੀ ਹੈ, ਉਥੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਇਹ ਗੰਦਾ ਨਾਲਾ ਪੈਂਦਾ, ਜਿਸ ਦੇ ਵਿੱਚ ਕਿ ਬੱਸ ਡਿੱਗੀ ਹੈ ਅਤੇ ਖੁਦ ਪੂਰਾ ਪ੍ਰਸ਼ਾਸਨ ਜਿਹੜਾ ਇੱਥੇ ਇਸ ਵਕਤ ਮੌਜੂਦ ਹੈ।
ਬਾਕੀ ਸੂਤਰਾਂ ਦੇ ਅਨੁਸਾਰ ਇਹ ਬੱਸ ਤੇਜ਼ ਚੱਲ ਰਹੀ ਸੀ, ਇਸ ਦੀ ਪੁਸ਼ਟੀ ਅਸੀਂ ਨਹੀਂ ਕਰਦੇ, ਪਰ ਹਾਂ ਇਹ ਜਾਂਚ ਦਾ ਵਿਸ਼ਾ ਜ਼ਰੂਰ ਹੈ, ਜਾਂਚ ਕੀਤੀ ਜਾਏਗੀ।
ਰਾਹਤ ਕਾਰਜ ਜਿਹੜੇ ਨੇ ਚਲਾਏ ਜਾ ਰਹੇ ਨੇ। ਦੱਸ ਰਹੇ ਨੇ ਕਿ 30 ਦੇ ਕਰੀਬ ਲੋਕ ਇਸ ਦੇ ਵਿੱਚ ਮੌਜੂਦ ਸੀਗੇ, ਜਿਨ੍ਹਾਂ ਨੂੰ ਕਿ ਬਾਹਰ ਕੱਢਿਆ ਗਿਆ ਹੈ।
ਜੋ ਜਾਂਚ ਹੋਏਗੀ ਤੇ ਸਾਹਮਣੇ ਆ ਜਾਏਗਾ ਕਿ ਉਸਨੇ ਨਸ਼ਾ ਕੀਤਾ ਸੀ ਜਾਂ ਬੱਸ ਤੇਜ਼ ਚਲਾ ਰਿਹਾ ਸੀ।
ਇੱਕ ਬੱਚਾ ਮਿਸਿੰਗ ਦੱਸਿਆ ਜਾ ਰਿਹਾ, ਜਿਸ ਦੀ ਕਿ ਇਸ ਵਕਤ ਤਲਾਸ਼ ਚੱਲ ਰਹੀ ਹੈ।
ਆਖਰ ਇੱਕਦਮ ਨਾਲੇ 'ਚ ਡਿੱਗਣ ਤੋਂ ਬਾਅਦ
ਹਾਲ ਦੀ ਘੜੀ ਜਿੰਨੇ ਵੀ ਜ਼ਖਮੀ ਸੀਗੇ, ਸਾਰਿਆਂ
ਨੂੰ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਜੋ ਹੈ ਉੱਥੇ ਭਰਤੀ ਕਰਵਾਇਆ ਗਿਆ ਹੈ।
ਇੰਨੀਆਂ ਮੌਤਾਂ ਹੋ ਜਾਣਾ, ਇਸ ਦੀ ਜ਼ਿੰਮੇਵਾਰੀ ਕੌਣ ਕਰੇਗਾ?
ਤਾਂ ਹਾਲ ਦੀ ਘੜੀ ਸਥਿਤੀ ਜਿਹੜੀ ਹੈਗੀ ਹੈ, ਰਾਹਤ ਕਾਰਜ ਜਿਹੜੇ ਨੇ ਲਗਾਤਾਰ ਚੱਲ ਰਹੇ ਆ।
ਜਿਨ੍ਹਾਂ ਦੇ ਘਰ ਉੱਜੜ ਗਏ ਨੇ, ਉਹਨਾਂ ਦੇ ਘਰਾਂ ਦੀ ਹੁਣ ਕੌਣ ਦੇਖਭਾਲ ਕਰੇਗਾ?
ਫਿਲਹਾਲ ਵੇਖਦੇ ਆ ਇਹ ਨਵੀਂ ਅਪਡੇਟ ਜਿਹੜੀ ਹੈਗੀ ਹੈ ਇਸ ਮਸਲੇ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦੀ ਹੈ, ਕਿਉਂਕਿ ਟੋਟਲ ਕੈਜੂਅਲਟੀਜ਼ ਦੀ ਗੱਲ ਕੀਤੀ ਜਾਵੇ ਜਾਂ ਹੋਰ ਜ਼ਖਮੀਆਂ ਦੀ ਗੱਲ ਕੀਤੀ ਜਾਵੇ ਤਾਂ।
ਹੁਣ ਹਾਲੇ ਤੱਕ ਇਹਦੇ ਤੇ ਕਿਸੇ ਵੀ ਮੰਤਰੀ ਜਾਂ ਪ੍ਰਸ਼ਾਸਨ ਤੋਂ ਬਗੈਰ ਕਿਸੇ ਵੀ ਮੰਤਰੀ ਦਾ ਬਿਆਨ ਜਾਂ ਸੀਐਮ ਦਾ ਬਿਆਨ ਹਾਲੇ ਤੱਕ ਨਹੀਂ ਆਇਆ, ਜਦ ਤੱਕ ਅਸੀਂ ਖਬਰ ਦੇ ਰਹੇ ਤੁਹਾਨੂੰ।
ਤੇ ਬੱਸ ਨਾਲੇ ਦੇ ਵਿੱਚ ਜਾ ਡਿੱਗੀ ਹੈ। ਤਸਵੀਰਾਂ ਸਿੱਧੀਆਂ ਫਰੀਦਕੋਟ ਤੋਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਸਵੇਰੇ ਸਵੇਰੇ ਇਹ ਵੱਡਾ ਹਾਦਸਾ ਵਾਪਰ ਗਿਆ ਹੈ।
ਪਰ ਹਾਂ, ਇਹ ਵੱਡੀ ਖਬਰ ਜ਼ਰੂਰ ਹੈ ਕਿ ਸਵੇਰ ਚੜ੍ਹਦਿਆਂ ਸਾਰ ਸੇਮ ਨਾਲੇ ਵਿੱਚ ਇੱਕ ਬੱਸ ਡਿੱਗਣ ਨਾਲ 8 ਮੌਤਾਂ ਦੀ ਗਿਣਤੀ ਦਰਜ ਹੋਈ ਹੈ, 35 ਤੋਂ 40 ਜ਼ਖਮੀ ਹੋਏ ਨੇ, ਇੱਕ ਮੁੰਡਾ ਲਾਪਤਾ ਬੱਚਾ।
ਲੋਕਾਂ ਦੀ ਮਦਦ ਦੇ ਨਾਲ ਸਵਾਰੀਆਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਕਈ ਸਵਾਰੀਆਂ ਜ਼ਖਮੀਆਂ ਨੇ ਤੇ 5 ਤੋਂ 6 ਲੋਕਾਂ ਦੀ ਮੌਤ ਦੀ ਖਬਰ ਵੀ ਸਾਹਮਣੇ ਆ ਰਹੀ ਹੈ। ਤਾਂ ਫਰੀਦਕੋਟ ਦੇ ਕੋਟਕਪੂਰਾ ਰੋਡ ਦੇ ਵਿੱਚ ਇਹ ਵੱਡਾ ਹਾਦਸਾ ਵਾਪਰਿਆ ਹੈ।
ਹੁਣ ਆਉਣ ਵਾਲੇ ਟਾਈਮ 'ਚ ਦੇਖਣਾ ਹੋਏਗਾ ਕਿ ਕਿੰਨੀਆਂ ਮੌਤਾਂ ਹੋਰ ਦੱਸੀਆਂ ਜਾ ਰਹੀਆਂ ਨੇ।
ਤਸਵੀਰਾਂ ਲਗਾਤਾਰ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹਾਂ, ਜਿੱਥੇ ਸਵਾਰੀਆਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ ਲੋਕਾਂ ਦੀ ਮਦਦ ਦੇ ਨਾਲ ਤੇ।
ਤੁਸੀਂ ਦੇਖਦੇ ਰਹੋ ਸਾਡਾ ਚੈਨਲ, ਜੁੜੇ ਰਹੋ। ਕੈਮਰਾਮੈਨ ਮਨਜੋਤ ਚਾਲ ਨਾਲ।